ਦੱਸ ਦਈਏ ਕਿ ਆਲ ਇੰਡੀਆ ਹਿਊਮਨ ਰਾਈਟਸ ਦਾ ਪੰਜਾਬ ਪੱਧਰੀ ਸਮਾਗਮ ਸਰਕਟ ਹਾਊਸ ਜਲੰਧਰ ਵਿਖੇ ਹੋਇਆ। ਪਰਮਪ੍ਰੀਤ ਸਿੰਘ ਵਿੱਟੀ ਭਾਟੀਆ, chairman ਆਲ ਇੰਡੀਆ ਹਿਊਮਨ ਰਾਇਟਸ ਪੰਜਾਬ ਦੀ ਪ੍ਰਧਾਨਗੀ ਹੇਠ ਹੋਏ ਇਸ ਸਮਾਗਮ ਵਿੱਚ ਸੰਸਥਾ ਦੇ ਮੈਂਬਰਾਂ ਅਤੇ ਅਹੁਦੇਦਾਰਾਂ ਤੋਂ ਇਲਾਵਾ ਆਗਾਜ਼ ਐਨਜੀਓ ਦੇ ਸੀਨੀਅਰ ਮੈਂਬਰ ਇੰਦਰਪ੍ਰੀਤ ਸਿੰਘ ਸੋਢੀ, ਐਡਵੋਕੇਟ ਸੰਦੀਪ ਕਮਲ ਸਿੰਘ ਛਾਬੜਾ ਅਤੇ ਸਮੂਹ ਮੈਂਬਰਾਂ ਨੇ ਵੀ ਸ਼ਮੂਲੀਅਤ ਕੀਤੀ। ਸਮਾਗਮ ਦੌਰਾਨ ਸੰਬੋਧਨ ਕਰਦਿਆਂ ਅਮਰਜੀਤ ਸਿੰਘ ਮੰਗਾ, ਜਨਰਲ ਸਕੱਤਰ ਨੇ ਦੱਸਿਆ ਕਿ ਇਸ ਸਮਾਗਮ ਦਾ ਮੁੱਖ ਏਜੰਡਾ ਨਵ ਨਿਯੁਕਤ ਮੈਂਬਰਾਂ ਅਤੇ ਅਹੁਦੇਦਾਰਾਂ ਨੂੰ ਨਿਯੁਕਤੀ ਦੇਣਾ ਅਤੇ ਅਲੱਗ-ਅਲੱਗ ਖੇਤਰਾਂ ਵਿੱਚ ਸਮਾਜ ਸੇਵਾ ਕਰਨ ਵਾਲਿਆਂ ਸੰਸਥਾਵਾਂ ਅਤੇ ਸ਼ਖਸੀਅਤਾਂ ਨੂੰ ਸਨਮਾਨਿਤ ਕਰਨਾ ਹੈ। ਮੀਟਿੰਗ ਦੀ ਕਾਰਵਾਈ ਵਿੱਚ ਮੈਂਬਰਾਂ ਦੀ ਜਾਣ ਪਹਿਚਾਣ ਤੋਂ ਆਰੰਭ ਹੋ ਕੇ ਨਵ ਨਿਯੁਕਤ ਮੈਂਬਰ ਕੁਲਵਿੰਦਰ ਸਿੰਘ, ਗੁਰਵਿੰਦਰ ਸਿੰਘ, ਵਿਵੇਕ ਆਨੰਦ, ਕਮਲਜੀਤ ਸਿੰਘ ਬਰਨਾਲਾ, ਸੰਦੀਪ ਸਿੰਘ ਫੁੱਲ, ਰਿਤੇਸ਼ ਆਨੰਦ, ਜਸਪ੍ਰੀਤ ਸਿੰਘ ਅਤੇ ਗੁਰਨੂਰ ਸਿੰਘ ਨੂੰ ਕੋਰ ਕਮੇਟੀ ਮੈਂਬਰਾਂ ਦੀ ਨਿਯੁਕਤੀ ਪੱਤਰ ਸੌਂਪੇ ਗਏ। ਇਸ ਤੋਂ ਇਲਾਵਾ ਪੰਜਾਬ ਬੋਰਡ ਵਿੱਚ ਜਸਦੀਪ ਸਿੰਘ ਚੀਫ ਸੈਕਟਰੀ, ਰਾਜ ਸਿੰਘ ਮੀਤ ਪ੍ਰਧਾਨ ਪੰਜਾਬ ਸਟੇਟ, ਅਮਰਵੀਰ ਸਿੰਘ ਸੈਕਟਰੀ ਪੰਜਾਬ ਸਟੇਟ, ਕਮਲਜੀਤ ਸਿੰਘ ਵਰਦੀ ਹਾਊਸ ਪ੍ਰਧਾਨ ਜਲੰਧਰ, ਹਰਸੀਰਤ ਸਿੰਘ ਸਾਹਨੀ ਪ੍ਰਧਾਨ ਯੂਥ ਵਿੰਗ ਜਲੰਧਰ, ਬਲਵਿੰਦਰ ਸਿੰਘ ਮੀਤ ਪ੍ਰਧਾਨ ਹਲਕਾ ਕੇਂਦਰੀ, ਸਤਵੀਰ ਸਿੰਘ ਮੀਤ ਪ੍ਰਧਾਨ ਹਲਕਾ ਵੈਸਟ ਅਤੇ ਰਾਘਵ ਮਿਸ਼ਰ ਨੂੰ ਜਨਰਲ ਸਕੱਤਰ ਹਲਕਾ ਵੈਸਟ ਦੇ ਨਿਯੁਕਤੀ ਪੱਤਰ ਸੌਂਪੇ ਗਏ। ਉਪਰੰਤ ਆਸ਼ੂਤੋਸ਼ ਸ਼ਰਮਾ ਕ੍ਰਿਕਟ ਕੋਚ ਅੰਡਰ 19 ਲੜਕੀਆਂ ਨੂੰ ਕ੍ਰਿਕਟ ਖੇਤਰ ਵਿੱਚ ਪ੍ਰਾਪਤੀਆਂ ਲਈ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਤੋਂ ਬਾਅਦ ਮਾਡਲ ਟਾਊਨ ਵਿੱਚ ਕੂੜੇ ਦਾ ਡੰਪ ਚੁਕਵਾਉਣ ਲਈ ਲੰਬਾ ਸਮਾਂ ਸੰਘਰਸ਼ ਕਰਨ ਵਾਲੀ ਸੰਸਥਾ ਜੁਆਇੰਟ ਐਕਸ਼ਨ ਕਮੇਟੀ ਦੀ ਸਮੁੱਚੀ ਟੀਮ ਨੂੰ ਵੀ ਸਨਮਾਨਿਤ ਕੀਤਾ ਗਿਆ। ਦਿਖਾਉਂਦੇ ਹਾਂ ਪੂਰੀ ਖਬਰ।
Singh Vitti Bhatia, Chairman, Punjab All India Human Rights, Aagaaz NGO President। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਜੋ ਆਲ ਇੰਡੀਆ ਹਿਊਮਨ ਰਾਈਟਸ ਦਾ ਫੰਕਸ਼ਨ ਕਰਦੇ ਹਾਂ, ਉਹ ਅੱਜ ਉਹ ਫੰਕਸ਼ਨ ਜਿਹੜਾ ਉਹ ਅਸੀਂ ਸਰਕਟ ਹਾਊਸ ਜਲੰਧਰ ਦੇ ਵਿੱਚ ਕਰ ਰਹੇ ਹਾਂ, ਜਿਸ ਦੇ ਵਿੱਚ ਕਿ ਜੋ ਨਵੀਆਂ ਜੁਆਇਨਿੰਗਸ ਆਲ ਇੰਡੀਆ ਹਿਊਮਨ ਰਾਈਟਸ ਦੇ ਵਿੱਚ ਕੀਤੀਆਂ ਗਈਆਂ, ਉਹਨਾਂ ਸਾਰੇ ਵੀਰਾਂ ਦਾ ਦਿੱਲੀ ਤੋਂ ਜੋ ਆਈਡੀ ਕਾਰਡ, ਜੋ ਉਹਨਾਂ ਦੇ ਅਪਾਇੰਟਮੈਂਟ ਲੈਟਰ ਆਏ ਸੀ, ਉਹ ਅੱਜ ਉਹਨਾਂ ਸਾਰੇ ਵੀਰਾਂ ਨੂੰ ਦਿੱਤੇ ਗਏ ਆ ਲੈਟਰਸ। ਪੰਜਾਬ ਦੀਆਂ ਜੁਆਇਨਿੰਗਸ ਜਾਂ ਜਲੰਧਰ ਡਿਸਟ੍ਰਿਕਟ ਦਾ ਪ੍ਰੈਜ਼ੀਡੈਂਟ ਤੇ ਜਾਂ ਜੋ ਇੱਕ ਕੋਰ ਕਮੇਟੀ ਬਣਾਈ ਸੀ ਮੈਂਬਰਸ ਦੀ, ਉਹ ਸਾਰੇ ਜਿਹੜੇ ਆ ਉਹ 18-20 ਮੈਂਬਰਾਂ ਨੂੰ ਅੱਜ ਅਸੀਂ ਜੁਆਇਨਿੰਗ ਲੈਟਰਸ ਤੇ ਇਹ ਦਿੱਤੇ, ਆਈਡੀ ਕਾਰਡ ਦਿੱਤੇ ਆ।
ਉਸ ਤੋਂ ਬਾਅਦ ਜਿਹੜੀਆਂ ਸ਼ਹਿਰ 'ਚ ਕੁਝ ਐਸੀਆਂ ਸ਼ਖਸੀਅਤਾਂ ਜੋ ਕਿ ਕੋਈ ਚੰਗੇ ਕੰਮ ਕਰਦੀਆਂ ਜਾਂ ਕਿਸੇ ਨਾ ਕਿਸੇ ਨੂੰ ਪ੍ਰੋਤਸਾਹਿਤ ਕਰਦੀਆਂ, ਜਾਂ ਨੌਜਵਾਨਾਂ ਨੂੰ ਜਾਂ ਹੋਰ ਬੱਚਿਆਂ ਨੂੰ ਜਾਂ ਕੋਈ ਇੱਦਾਂ ਦੇ ਕੰਮ ਜਿਹੜੇ ਸ਼ਹਿਰ ਲਈ ਵਧੀਆ ਨੇ, ਅੱਜ ਉਹਨਾਂ ਵੀਰਾਂ ਨੂੰ ਵੀ ਅਸੀਂ ਇੱਥੇ ਸਨਮਾਨ ਕਰਨਾ ਹੈ। ਉਹਨਾਂ ਦੇ ਲਈ ਅਸੀਂ ਜਿਹੜੇ ਐਪਰੀਸ਼ੀਏਸ਼ਨ ਲੈਟਰਸ ਤੇ ਉਹਨਾਂ ਲਈ ਮੈਡਲ ਜਿਹੜੇ ਆ ਆਲ ਇੰਡੀਆ ਹਿਊਮਨ ਰਾਈਟਸ ਵੱਲੋਂ ਦਿੱਤੇ ਜਾਂਦੇ ਆ, ਤੇ ਹੁਣ ਅਸੀਂ ਉਹਨਾਂ ਸਾਰਿਆਂ ਜਿਹੜਾ ਵੀਰਾਂ ਨੂੰ ਅਸੀਂ ਇਹ ਜਿਹੜੇ ਲੈਟਰਸ ਤੇ ਉਹ ਦਿਆਂਗੇ।
ਕੋਈ ਪ੍ਰਧਾਨਗੀ ਨਿਯੁਕਤੀ ਵੀ ਦਿੱਤੀ ਹੈ?
ਪ੍ਰਧਾਨਗੀ ਦੀ ਨਿਯੁਕਤੀ ਦਿੱਤੀ ਹੈ ਜੀ। ਅੱਜ ਕਮਲਜੀਤ ਸਿੰਘ ਜਿਹੜਾ ਜਲੰਧਰ ਵਰਦੀ ਹਾਊਸ ਦਾ ਵੀਰ ਹੈ, ਉਹਨੂੰ ਅਸੀਂ ਜਲੰਧਰ ਡਿਸਟ੍ਰਿਕਟ ਦੀ ਜਿਹੜੀ ਹੈ ਆਲ ਇੰਡੀਆ ਹਿਊਮਨ ਰਾਈਟਸ ਦੀ
ਕਿੰਨੇ ਮੈਂਬਰ ਨਵੇਂ ਆਏ ਆ?
ਮੈਂਬਰ ਅੱਜ ਸਾਡੇ ਕੋਲ 18 ਮੈਂਬਰ ਆਏ ਨੇ ਤੇ ਤਿੰਨ ਚਾਰ ਮੈਂਬਰਸ ਨੇ ਵਿਚਾਰੇ ਨੇ ਹੋਰ ਨੇ ਫਾਰਮ ਭਰੇ ਸੀ, ਪਰ ਇਹ ਹੈ ਵੀ ਉੱਥੋਂ ਪ੍ਰੋਸੀਜਰ 15 ਤੋਂ 20 ਦਿਨ ਦਾ। ਹੁਣ ਉਹ 15-20 ਦਿਨ ਬਾਅਦ ਜਦੋਂ ਉਹਨਾਂ ਦੀਆਂ ਲੈਟਰਸ ਤੇ ਨਾਲ ਉਹ ਜਿਹੜਾ ਪੁਆਇੰਟ ਉਹ ਆਏਗਾ, ਆਈਡੀ ਕਾਰਡ ਆਏਗਾ, ਫਿਰ ਅਸੀਂ ਉਹਨਾਂ ਨੂੰ।
ਪੰਜਾਬ ਤੋਂ ਬਾਹਰ ਵੀ ਕੰਮ ਕਰਦੀ ਤੁਹਾਡੀ ਐਨਜੀਓ?
ਐਨਜੀਓ ਸਾਡੀ ਪੰਜਾਬ 'ਚ ਕਰਦੀ ਹੈ ਜੀ। ਜਿਹੜਾ ਹਿਊਮਨ ਰਾਈਟਸ ਹੈ ਉਹ ਆਲ ਇੰਡੀਆ ਦਾ, ਕਿਉਂਕਿ ਇਹ ਦਿੱਲੀ ਤੋਂ ਚੱਲਦਾ ਹੈ ਆਲ ਇੰਡੀਆ ਹਿਊਮਨ ਰਾਈਟਸ। ਉਹਦੇ ਵਿੱਚ ਪੰਜਾਬ ਦੀ ਜਿਹੜੀ ਜ਼ਿੰਮੇਵਾਰੀ ਹੈ ਚੇਅਰਮੈਨੀ ਦੀ ਮੇਰੇ ਕੋਲ ਹੈ, ਬਾਕੀ ਹਰ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਆਪਣੀ
ਆਪਣੇ ਮੈਂਬਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੈਂਬਰਾਂ ਨੂੰ ਸੁਨੇਹਾ ਇਹੀ ਹੈ ਜੀ, ਸਾਡੀ ਜਿਹੜੀ ਆਗਾਜ਼ ਐਨਜੀਓ ਹੈ, ਉਹਦੇ 'ਚ ਸਾਰੇ ਜਿੰਨੇ ਵੀਰ ਨੇ ਉਹ ਸਾਰੇ ਬਲੱਡ ਡੋਨੇਟ ਕਰਦੇ ਨੇ, ਥੈਲੇਸੀਮਿਕ ਬੱਚਿਆਂ ਲਈ ਸੇਵਾ ਕਰਦੇ ਆ, ਤੇ ਜਿੱਥੇ ਕਿਤੇ ਵੀ ਕੋਈ ਪ੍ਰੋਬਲਮ ਕਿਸੇ ਨੂੰ ਆਉਂਦੀ ਹੈ ਜਾਂ ਕਿਸੇ ਮਰੀਜ਼ ਦੀ ਕੋਈ ਕਿਸੇ ਤਰ੍ਹਾਂ ਦੀ ਮਦਦ ਕਰਨੀ ਹੈ, ਉਹ ਸਾਰੇ ਵੀਰ ਅਸੀਂ ਮਿਲ ਕੇ ਆਪਣੇ ਦਸਵੰਧ ਵਿੱਚੋਂ ਜਿਹੜਾ ਕਰਦੇ ਆ। ਆਲ ਇੰਡੀਆ ਹਿਊਮਨ ਰਾਈਟਸ ਜਿਹੜੇ ਮੁੰਡੇ ਆਪਾਂ ਵੀਰ ਨਵੇਂ ਜੁਆਇਨ ਕਰਾਏ ਆ, ਉਹਨਾਂ ਨੂੰ ਇਹੀ ਕਹਾਂਗਾ ਕਿ ਆਲ ਇੰਡੀਆ ਹਿਊਮਨ ਰਾਈਟਸ ਦਾ ਮਤਲਬ ਕੀ ਹੈ ਕਿ ਅਸੀਂ ਲੋਕਾਂ ਦੇ ਲਈ ਪਹਿਰਾ ਦੇਣਾ, ਬਈ ਕਿਸੇ ਨਾਲ ਕੋਈ ਧੱਕਾ ਹੁੰਦਾ, ਕੋਈ ਸੁਣਵਾਈ ਨਹੀਂ ਹੁੰਦੀ, ਜਾਂ ਘਰ 'ਚ ਉਹਦੇ ਕੋਈ ਕਿਸੇ ਲੇਡੀ ਨੂੰ ਕੋਈ ਉਹਦੇ ਸਹੁਰਿਆਂ ਕੁੱਟਮਾਰ ਕਰਦੇ, ਕੁਝ ਵੀ ਕਰਦੇ ਆ, ਜੇ ਉਹ ਸਾਡੇ ਕੋਲ ਜਿਹੜੇ ਕੇਸ ਆਉਂਦੇ ਆ, ਉਹਦੇ ਲਈ ਡਟ ਕੇ ਅਸੀਂ ਪਹਿਰਾ ਦੇਣਾ ਉਸ ਲੇਡੀ ਨੂੰ ਜਾਂ ਉਸ ਪਰਿਵਾਰ ਨੂੰ ਜਾਂ ਉਸ ਬੱਚੇ ਨੂੰ, ਜਾਂ ਜਿਹੜਾ ਕੋਈ ਆਫੀਸਰ ਤੰਗ ਕਰਦਾ ਕਿਸੇ ਨੂੰ, ਉਹਦੇ ਲਈ ਅਸੀਂ ਜਾ ਕੇ ਉਹਨਾਂ ਦੀ ਆਵਾਜ਼ ਬਣਨਾ।